ਇੱਕ ਸੱਚ ਆ ਉਹਨਾਂ ਸਾਰੇ ਲੋਕਾਂ ਦਾ ਜੋ ਆਪਣੇ ਮੁਲਕਾਂ ਨੂੰ ਛੱਡ ਕੇ ਬਾਹਰਲੇ ਮੁਲਕਾਂ ਦੇ ਵਿੱਚ ਆ ਵਸੇ ਨੇ, ਚਾਹੇ ਉਹ ਦੁਨੀਆ ਦਾ ਕੋਈ ਵੀ ਮੁਲਕ ਹੋਵੇ। ਉਹ ਸੱਚ ਦਾ ਸੇਕ ਉਹ ਆਪ ਜਾਣਦੇ ਨੇ ਤੇ ਜਾਂ ਉਹਨਾਂ ਦੇ ਪਰਿਵਾਰ ਵਾਲੇ। ਦੁਨੀਆ ਦਾ ਕੀ ਹੈ? ਦੁਨੀਆ ਕਹਿ ਦਿੰਦੀ ਜੀ ਵਧਾਈਆਂ, ਵੀਜ਼ਾ ਲੱਗ ਗਿਆ, ਤੁਹਾਡਾ ਤਾਂ ਪਰਿਵਾਰ ਤਰ ਗਿਆ, ਜੂਨ ਸੁਧਰ ਗਈ ਹੈ, ਪੁਸ਼ਤਾਂ ਸੁਧਰ ਗਈਆਂ। ਲੇਕਿਨ ਜਿਹੜਾ ਆਪਣੇ ਮੁਲਕ ਨੂੰ ਛੱਡਦਾ ਨਾ, ਉਹ ਇਕੱਲਾ ਮੁਲਕ ਨਹੀਂ ਛੱਡਦਾ, ਉਹ ਛੱਡਦੇ ਨੇ ਆਪਣਾ ਘਰ-ਬਾਰ, ਆਪਣਾ ਪਰਿਵਾਰ, ਆਪਣੇ ਦੋਸਤ ਯਾਰ, ਤੇ ਕਈ ਵਾਰੀ ਤਾਂ ਕਈ ਆਪਣਾ ਪਿਆਰ ਵੀ ਛੱਡਦੇ ਨੇ। ਇਹ ਸੌਖਾ ਨਹੀਂ ਹੈ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਨਵੇਂ ਦੋਸਤ ਯਾਰ ਬਣਾਉਣੇ, ਨਵਾਂ ਪਰਿਵਾਰ ਬਣਾਉਣਾ, ਨਵਾਂ ਘਰ-ਬਾਰ ਬਣਾਉਣਾ, ਇਹ ਸੌਖਾ ਨਹੀਂ ਹੁੰਦਾ। ਲੇਕਿਨ ਦੁਨੀਆ ਸੋਚਦੀ ਹੈ ਵੀ ਹਾਂ ਵੀ ਵੀਜ਼ਾ ਲੱਗ ਗਿਆ, ਤਰ ਗਏ। ਇਹ ਚੀਜ਼ ਨੂੰ ਹਮੇਸ਼ਾ ਯਾਦ ਰੱਖਿਆ ਕਰੋ ਕਿ ਜਦੋਂ ਕੋਈ ਆਪਣਾ ਘਰ-ਬਾਰ ਛੱਡਦਾ ਨਾ, ਉਹ ਸੋਚੋ ਵੀ ਆਪਣੇ ਆਪ ਨੂੰ ਕੱਟ ਕੇ ਆ ਰਿਹਾ ਉੱਥੋਂ। ਖੂਨ ਦੇ ਰਿਸ਼ਤੇ ਖੂਨ ਦੇ ਹੁੰਦੇ ਨੇ। ਇੱਥੇ ਆ ਕੇ ਨਵੇਂ ਰਿਸ਼ਤੇ ਬਣਾਉਣੇ ਸੌਖੇ ਨਹੀਂ, ਨਵੇਂ ਦੋਸਤ ਯਾਰ ਲੱਭਣੇ ਸੌਖੇ ਨਹੀਂਗੇ। ਯਾਰ ਦੋਸਤ ਉਹੀ ਹੁੰਦੇ ਜੋ ਬਚਪਨ 'ਚ ਨਾਲ ਹੁੰਦੇ ਨੇ ਤੇ ਜਿਹੜੇ ਅੱਜ ਤੱਕ ਰਹਿੰਦੇ ਨੇ। ਸੋ ਸਲਾਮ ਹੈ ਉਹ ਸਾਰਿਆਂ ਨੂੰ ਜੋ ਆਪਣੇ ਮੁਲਕਾਂ ਨੂੰ ਛੱਡ ਕੇ ਦੁਨੀਆ ਦੇ ਵੱਖ-ਵੱਖ ਕੋਨਿਆਂ ਤੇ ਗਏ ਨੇ, ਚਾਹੇ U K, Canada, Australia, U S A, Dubai, ਕਿਤੇ ਵੀ ਗਏ ਨੇ, ਆਪਣੇ ਪਰਿਵਾਰ ਨੂੰ ਛੱਡ ਕੇ ਆਪਣੇ ਪਰਿਵਾਰ ਨੂੰ ਪਾਲ ਰਹੇ ਨੇ ਬਾਹਰਲੇ ਮੁਲਕਾਂ ਦੇ ਵਿੱਚ ਰਹਿ ਕੇ। ਉਹ ਸਾਰਿਆਂ ਨੂੰ ਸਲਾਮ ਹੈ ਮੇਰਾ। ਜਿਉਂਦੇ ਵਸਦੇ ਰਹੋ, ਰੱਬ ਤਰੱਕੀਆਂ ਮਾਣੇ। ਸਤਿ ਸ਼੍ਰੀ ਅਕਾਲ ਜੀ।